ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਨਾਲ ਅੱਜ ਦੇ ਪ੍ਰੋਗਰਾਮ ਗੱਲਾਂ ਬਾਤਾਂ ਦੇ ਵਿੱਚ ਨੇ ਪ੍ਰਸਿੱਧ ਦੁਗਾਣਾ ਗਾਇਕ, ਆਪਣੇ ਸਮੇਂ ਦੇ ਚਰਚਿਤ ਜੋੜੀ ਜਿਹੜੀ ਰਹੀ ਆ ਸੁਰਿੰਦਰਪਾਲ ਬੱਬੀ ਜੀ, ਉਹਨਾਂ ਦੇ ਨਾਲ ਸੁਸ਼ਮਾ ਜੀ ਉਹਨਾਂ ਦੇ ਵਾਈਫ। ਇਸ ਜੋੜੀ ਨੇ ਲੁਧਿਆਣਾ ਮੰਡੀ ਦੇ ਹਰੇਕ ਛੋਟੇ ਵੱਡੇ ਕਲਾਕਾਰ ਦੇ ਨਾਲ ਪ੍ਰੋਗਰਾਮ ਲਾਏ ਤੇ ਚੰਗਾ ਨਾਮ ਨਾ ਖੱਟਿਆ ਆਪਣੇ ਸਮੇਂ 'ਚ। ਬਹੁਤ ਰਿਕਾਰਡ ਆਏ, LP, EP ਤੇ ਨਾਲ ਕੈਸਟਾਂ ਦੇ ਦੌਰ ਦੇ ਵਿੱਚ ਕੈਸਟਾਂ ਵੀ ਕਾਫੀ ਆਈਆਂ। ਤੇ ਅੱਜ ਲੁਧਿਆਣਾ ਅਸੀਂ ਉਹਨਾਂ ਦੇ ਘਰੇ ਪਹੁੰਚੇ, ਥੋੜ੍ਹਾ ਸਾਨੂੰ ਵਕਤ ਮਿਲਿਆ ਤੇ ਮੈਂ ਕਿਹਾ ਵੀ ਬੱਬੀ ਭਾਜੀ ਦੇ ਨਾਲ ਉਹ ਯਾਦਾਂ ਜਿਹੜੀਆਂ ਤਾਜ਼ੀਆਂ ਕਰੀਏ, ਕੁਝ ਗੱਲਾਂ ਕਰਦੇ ਹਾਂ ਬੱਬੀ ਭਾਈ ਦੇ ਨਾਲ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਬੱਬੀ ਭਾਈ, ਬਹੁਤ ਬਹੁਤ ਸਵਾਗਤ।
ਸਤਿ ਸ੍ਰੀ ਅਕਾਲ ਦਿਲਬਾਗ ਭਾਜੀ, ਹੋ ਆ ਕਿਰਪਾ ਦਇਆ ਜੀ ਚੜ੍ਹਦੀ, ਤੁਸੀਂ ਸੁਣਾਓ ਜੀ।
ਹੋਰ ਸੁਣਾਓ, ਠੀਕ ਠਾਕ? ਕਿੱਦਾਂ ਜ਼ਿੰਦਗੀ ਚੱਲ ਰਹੀ?
ਬਸ ਜ਼ਿੰਦਗੀ ਕਾਹਦੀ ਚੱਲਣੀ ਆ, ਜਿੱਦਾਂ ਉਹ ਗੁਰੂ ਮਹਾਰਾਜ ਦੇ ਆਰਡਰ ਉਹਦੇ ਮੁਤਾਬਕ ਚੱਲੀ ਜਾਂਦਾ ਹਿਸਾਬ ਕਿਤਾਬ ਜੀ।
ਹਾਂਜੀ, ਬਸ ਉਹਦੇ ਆਰਡਰਾਂ ਮੁਤਾਬਕ ਹੀ ਚੱਲਣਾ ਜੀ, ਬਿਲਕੁਲ ਸਹੀ ਗੱਲ ਤੁਹਾਡੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਸਾਲ ਹੋ ਗਏ ਆ ਹੁਣ ਪ੍ਰੋਗਰਾਮ ਲਾਸਟ ਲਾਇਆ ਤੁਸੀਂ?
ਇਹ ਹੋ ਗਏ 10 14 12 13 ਸਾਲ ਜੀ, ਜਦ ਮੈਂ ਛੱਡਦਾ।
ਅੱਛਾ ਜੀ, 12 13 ਸਾਲ।
ਲੜਕੀ ਦੇ ਮੈਰਿਜ ਤੋਂ ਬਾਅਦ ਮੈਂ ਛੱਡਤਾ ਸੀ ਉਹਨੂੰ, 12 13 ਸਾਲ ਹੋ ਗਏ ਆ।
ਅੱਛਾ ਜੀ,
ਜਿੱਦਣ ਉਹਦੀ ਮੈਰਿਜ ਹੋ ਗਈ ਸੀ ਤਕਰੀਬਨ ਮੈਨੂੰ ਬੰਦ ਕਰਤਾ ਸੀ ਕੰਮ ਨੂੰ।
ਅੱਛਾ ਜੀ।
ਹਾਂਜੀ।
ਮਤਲਬ ਕੋਈ ਕਾਰਨ ਬਣਿਆ ਜਾਂ ਵੈਸੇ ਹੀ ਆਖਿਆ ਵੀ ਰਹਿਣ ਦਈਏ ਹੁਣ ਬਥੇਰਾ ਹੋ ਗਿਆ?
ਕਾਰਨ ਅਸਲ ਦੇ ਵਿੱਚ ਕਹਾਣੀ ਇਹ ਸੀ ਵੀ ਜਿਹੜੇ ਸਾਡੇ ਕੁੜਮ ਸੀਗੇ ਉਹ ਵੀ ਕਹਿੰਦੇ ਵੀ ਜੀ ਗਾਉਣ ਵਾਲੇ ਫਲਾਨਾ ਧਮਕੜਾ, ਲੋਕੀ ਜਿੱਦਾਂ ਨਹੀਂ ਚੰਗਾ ਸਮਝਦੇ।
ਜੀ ਜੀ।
ਤੇ ਮੈਂ ਵੈਸੇ ਵੀ ਸਾਡੇ ਘਰ ਦੇ ਕੋਈ ਹਾਲਾਤ ਇਦਾਂ ਦੇ ਬਣ ਗਏ ਤੇ ਲੜਕੇ ਦੀ ਸ਼ਾਦੀ ਕੀਤੀ, ਉਹ ਵੀ ਗਧੀ ਗੇੜੀ 'ਚ ਪੈ ਗਏ ਤੇ ਕੋਈ ਇਦਾਂ ਦੇ ਹਾਲਾਤ ਇਦਾਂ ਦੇ ਬਣ ਗਏ ਤੇ ਕਰਕੇ ਸਾਨੂੰ ਕੋਈ ਪਿੱਛੇ ਹਟਣਾ ਪਿਆ।
ਅੱਛਾ ਜੀ। ਇਹ ਲੜਕੇ ਦੀ ਸ਼ਾਦੀ ਤੋਂ ਕਦੀ ਗੇੜ 'ਚ ਪੈ ਗਏ?
ਹਾਂਜੀ।
ਅੱਛਾ ਜੀ,
ਉਹਨੇ ਚੱਕਰ 'ਚ ਪਾਤਾ ਬੜਾ। ਉਹ ਲੜਕੀ ਦੇ ਏਡੀ ਵਧੀਆ ਮੈਰਿਜ ਕੀਤੀ, ਸਾਰਾ ਕੁਝ ਕੀਤਾ ਤੇ 10 ਕੁ ਦਿਨ ਮੇਰੇ ਕੋਲ ਰਹੇ, ਮੁੜ ਕੇ ਲੜਕੇ ਨੂੰ ਵੀ ਲੈ ਗਏ ਨਾਲ ਦੇ ਉੱਥੇ ਆਪਣੇ ਅੰਮ੍ਰਿਤਸਰ ਜਾ ਕੇ ਉਹਨੇ ਕੁਝ ਖਾ ਖੂ ਲਿਆ।
ਅੱਛਾ ਜੀ ਜੀ। ਅੱਛਾ ਜੀ।
ਉਸ ਤੋਂ ਬਾਅਦ ਸਾਨੂੰ ਰੁਪਈਏ ਰੁਪਈਏ ਦੇ ਕੇ ਛੁਟਕਾਰਾ ਹੋਇਆ ਜੀ, ਬੜੀ ਮੁਸ਼ਕਲ ਨਾਲ।
ਓਹੋ, ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਫਿਰ ਸਮਾਂ ਇੱਦਾਂ ਦਾ ਆ ਗਿਆ ਕੋਈ, ਹੈ ਨਾ? ਅਤੇ ਚਲੋ ਪਰਮਾਤਮਾ ਦੀ ਰਜ਼ਾ, ਤੁਸੀਂ ਆਪ ਹੀ ਕਹਿ ਤਾ ਵੀ ਜੋ ਗੁਰੂ ਮਹਾਰਾਜ ਦੇ ਆਰਡਰ ਉਹਦੇ ਮੁਤਾਬਕ ਚੱਲਣਾ ਪੈਂਦਾ।
ਉਹਦੇ ਚੱਲਣਾ ਪੈਣਾ ਜੀ। ਹਾਂਜੀ।
ਅਤੇ ਉਹਨਾਂ ਸਮਿਆਂ ਦੇ ਵਿੱਚ ਤੁਸੀਂ ਤਾਂ ਸਾਰਿਆਂ ਨਾਲ ਹੀ ਜਿਵੇਂ ਕਹਿ ਲਈਏ, ਜਿਵੇਂ ਨਾਂ ਲੈਣ ਲੱਗਾ ਸਦੀਕ ਸਾਹਿਬ, Surindershinda ਜੀ, ਮਾਣਕ ਸਾਹਿਬ, ਦਿਲਸ਼ਾਦ ਅਖਤਰ ਜੀ, ਸੁਨੀਲਾ ਸਾਹਿਬ, ਮਤਲਬ ਤੁਸੀਂ ਹਰੇਕ ਆਰਟਿਸਟ ਨਾਲ ਕੰਮ ਕੀਤਾ
ਦੇਖੋ ਜੀ, ਬਿਲਕੁਲ ਬਿਲਕੁਲ ਸੱਚ ਹੈ। ਪੰਜਾਬ ਦਾ ਕੋਈ ਵੀ ਐਸਾ ਕਲਾਕਾਰ ਨਾਮਵਰ ਨਹੀਂ ਜਿਹਦੇ ਨਾਲ ਅਸੀਂ ਨਹੀਂ ਗਏ।
ਆਪਣੇ ਸਮੇਂ 'ਚ।
ਹਾਂਜੀ, ਆਪਣੇ ਸਮੇਂ ਦੇ ਵਿੱਚ
ਤੁਸੀਂ ਉਹਨਾਂ ਦੇ ਨਾਲ ਸਹਾਇਕ ਜੋੜੀ ਵਜੋਂ ਅਸਿਸਟੈਂਟ ਤੌਰ 'ਤੇ ਜਾਂਦੇ ਰਹੇ, ਹੈ ਨਾ
ਸਾਨੂੰ ਐਜੇ ਜੋੜੀ ਸਾਨੂੰ ਲੈ ਜਾਂਦੇ ਸੀ।
ਜੀ?
ਹਾਂਜੀ, ਸਾਡੇ ਸੁਸ਼ਮਾ ਦੇ ਚੰਗਾ ਉਦੋਂ ਸਟੇਜ ਦੇ ਮੁਤਾਬਕ ਗਾਉਂਦੇ ਹੀ ਵਧੀਆ ਸੀ, ਪਰਸਨੈਲਿਟੀ ਵੀ ਵਧੀਆ ਹੁੰਦੀ ਸੀ।
ਦੀਦਾਰ ਸੰਧੂ ਸਾਹਿਬ ਨਾਲ ਬਹੁਤ ਸਮਾਂ।
ਹਾਂ, ਸੰਧੂ ਸਾਹਿਬ ਨਾਲ ਵੀ ਕਾਫੀ ਸਮਾਂ ਅਸੀਂ ਕੰਮ ਇੱਥੇ ਵੀ ਕੀਤਾ।
ਹਾਂਜੀ,
ਸਭ ਤੋਂ ਪਹਿਲਾਂ ਫਿਰ ਸਾਨੂੰ ਉਹ ਕੈਨੇਡਾ, ਅਮਰੀਕਾ 88 88 ਦੇ ਵਿੱਚ ਬਾਹਰ ਲੈ ਕੇ ਗਏ ਸਾਨੂੰ।
ਕੋਈ ਯਾਦਾਂ ਦੱਸੋ। ਮਤਲਬ ਜੇ ਮੈਂ ਕਹਾਂ ਤੁਹਾਨੂੰ ਵੀ ਉਸ ਦੌਰ ਦੇ ਵਿੱਚ ਤੁਸੀਂ ਬਹੁਤ ਕੰਮ ਕੀਤਾ, ਤੁਸੀਂ ਆਪ ਵੀ ਜ਼ਿਕਰ ਕੀਤਾ ਵੈਸੇ, ਚਲੋ ਸਾਡੇ ਵਰਗਿਆਂ ਨੂੰ ਪਤਾ ਵੀ ਆ, ਅਤੇ ਉਹ ਇਨਸਾਨੀਅਤ ਤੌਰ 'ਤੇ ਕਹਿ ਲਈਏ ਵੀ ਜ਼ਿਆਦਾ ਤੁਹਾਨੂੰ ਕੌਣ ਵਧੀਆ ਲੱਗਦਾ ਸੀ ਜਾਂ ਸੁਭਾਅ ਪੱਖੋਂ?
ਸਾਰੇ ਆਰਟਿਸਟ ਨਾਲ ਮੈਂ ਵਿਸਰਿਆ, ਜਿਵੇਂ ਤੁਸੀਂ ਗੱਲ ਕੀਤੀ Surindershinda ਜੀ, ਸਦੀਕ ਜੀ, ਮਾਣਕ ਜੀ, ਸੰਦੀਲਾ ਜੀ, ਪਾਲੀ, ਬਹੁਤ ਸਾਰੇ ਕਲਾਕਾਰਾਂ ਨਾਲ ਵਿਸਰਿਆ।
ਹਾਂਜੀ, ਵਾਹ, ਕਿਆ ਬਾਤ, ਹਾਂਜੀ,
ਮੈਂ ਸਭ ਤੋਂ ਵਧੀਆ ਜਿਵੇਂ ਆਪੋ ਆਪਣੀ ਸੋਚ ਆ ਜਾਂ ਆਪੋ ਆਪਣੀ ਸਮਝ ਆ ਜਾਂ ਜਿਵੇਂ ਸਾਡੇ ਮੁਤਾਬਕ ਸਾਡੀ ਆਪਣੀ ਸੋਚ ਮੁਤਾਬਕ ਦੀਦਾਰ ਸੰਧੂ ਜੀ, ਇੱਕ ਉਹ ਅਜੀਬ ਹੀ ਕਲਾਕਾਰ ਸੀਗੇ।
ਜੀ ਜੀ, ਅੱਛਾ ਜੀ,
ਇਹਨਾਂ ਕਲਾਕਾਰਾਂ ਦੇ ਵਿੱਚ ਉਹਨਾਂ ਦੀ ਸੋਚਣੀ, ਰਹਿਣੀ ਬਹਿਣੀ, ਇਹ ਸਾਰੇ ਕਲਾਕਾਰਾਂ ਤੋਂ ਅਲੱਗ ਸੀ।
ਜੀ, ਅੱਛਾ ਜੀ।
ਹਾਂਜੀ, ਉਹਨਾਂ ਨੇ ਜੇ ਕੋਈ ਤੁਸੀਂ ਆਪਾਂ ਚੁਗਲੀਆਂ ਕਰੀ ਕਰਨਾ ਕਲਾ ਸੰਧੀਲਾ ਇੱਦਾਂ, ਫਲਾਨਾ ਇੱਦਾਂ, ਧਮਕੜਾ ਇੱਦਾਂ, ਉਹਨੇ ਇੱਦਾਂ ਮੁੱਛ ਮਰੋੜ ਦੇ ਹੱਥ ਇੱਦਾਂ ਬੈਠੇ ਰਹਿਣਾ, ਉਹਨੇ ਸੁਣੀ ਜਾਣੀ ਆ, ਕੋਈ ਗੱਲ ਨਹੀਂ ਕਰਨੀ ਕਿਸੇ ਬਾਰੇ ਵੀ, ਵੀ ਕੀ ਕਹਿੰਦਾ, ਸੁਣੀ ਜਾਣੀ ਆ।
ਹਾਂ, ਅੱਛਾ, ਹਾਂਜੀ, ਠੀਕ ਆ।
ਵੀ ਐਡੇ ਵਧੀਆ ਇਨਸਾਨ ਮੈਂ ਪਹਿਲੀ ਵਾਰ ਉਹ ਜ਼ਿੰਦਗੀ 'ਚ ਉਹਨਾਂ ਨੂੰ ਦੇਖਿਆ ਜੀ।
ਅੱਛਾ ਜੀ। ਇਹ ਫਿਰ ਤੁਸੀਂ ਉੱਥੇ ਭਰੋਵਾਲ ਵੀ ਜਾਂਦੇ ਰਹੇ?
ਭਰੋਵਾਲ ਬਹੁਤ ਜੀ ਉੱਥੇ ਰਹਿੰਦੇ ਰਹੇ ਆ।
ਅੱਛਾ ਜੀ।
ਅਸੀਂ ਉੱਥੇ ਘਰ ਖਾਣਾ ਪੀਣਾ ਵਧੀਆ ਆਮ ਖੁੱਲ੍ਹਾ ਜਿਵੇਂ ਲੰਗਰ ਲੱਗਿਆ ਆ।
ਜੀ ਜੀ ਜੀ।
ਬਾਕੀ ਲੋਕਾਂ ਦੇ ਬੱਚੇ ਬੁੱਚੇ ਵੀ ਜਿਹੜੇ ਆਂਢ ਗੁਆਂਢ ਉਹ ਵੀ ਉੱਥੇ ਤੁਰੇ ਫਿਰਦੇ, ਉਹਨਾਂ ਨੇ ਵੀ ਰੋਟੀ ਪਾਣੀ ਉੱਥੇ ਚੱਲਦਾ ਦੇਖਿਆ ਸਿਸਟਮ, ਲੱਸੀ ਹੋਰ ਦੁੱਧ ਪਾਣੀ ਸਾਰਾ ਕੁਝ ਮਿਲਦਾ ਸੀ ਉੱਥੇ ਜੀ।
ਵਾਹ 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 ਵਾਹ। ਜੀ ਜੀ ਜੀ।
ਹਾਂਜੀ
ਇਹ ਤੇ ਕੋਈ ਉਦੋਂ ਮਤਲਬ ਤੁਹਾਡੇ ਨਾਲ ਜਦੋਂ ਤੁਸੀਂ ਜਾਂਦੇ ਸੀ, ਭੈਣ ਜੀ ਸੁਸ਼ਮਾ ਜੀ ਜਾਂਦੇ ਸੀ ਜਾਂ ਤੁਸੀਂ ਉਹ ਡਿਊਟ ਕਰਦੇ ਸੀ, ਤੁਸੀਂ ਵੀ ਦੋਨੇ ਜਣੇ ਆਪਸ 'ਚ ਵੀ ਡਿਊਟ ਕਰਦੇ ਸੀ ਉਹਨਾਂ ਦੀ ਸਟੇਜ ਤੇ, ਉਦੋਂ ਉਹਨਾਂ ਦੇ ਨਾਲ ਹੋਰ ਵੀ ਕੋਈ ਗਾਇਕਾ ਤੁਹਾਡੇ ਸਮੇਂ ਦੌਰਾਨ?
ਹਾਂਜੀ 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 ਹਾਂਜੀ। ਉਹਨਾਂ ਦੇ ਨਾਲ ਦੇਖੋ ਜੀ ਸਭ ਉਹਨਾਂ ਦੀ ਜੋੜੀ ਬਹੁਤ ਗਾਇਆ ਤਾਂ ਬਹੁਤ ਆਰਟਿਸਟ ਨਾਲ, ਸੁਰਿੰਦਰ ਕੌਰ ਨਾਲ ਵੀ ਗਾਇਆ ਉਹਨਾਂ ਨੇ, ਬੱਲੀ ਸੀਗੀ, ਕੁਲਦੀਪ ਕੌਰ ਨਾਲ ਵੀ, ਸੁੱਖੀ ਨਾਲ ਵੀ, ਤੇ ਬਾਅਦ ਚ ਲਾਸਟ ਟਾਈਮ ਆ ਕੇ ਨੂਰੀ ਜੀ ਨਾਲ ਬਣਿਆ ਉਹਨਾਂ ਦਾ ਸੈੱਟ।
ਜੀ ਜੀ ਬਿਲਕੁਲ, ਹਾਂਜੀ ਜੀ, ਹਾਂਜੀ, ਨੂਰੀ ਜੀ ਨਾਲ, ਬਿਲਕੁਲ,
ਹਾਂਜੀ, ਜਦੋਂ ਨੂਰੀ ਜੀ ਨਾਲ ਸੈੱਟ ਬਣਿਆ ਉਹਦੇ ਵਿੱਚ ਕਈ ਵਾਰੀ ਨੂਰੀ ਦੇ ਮੰਮਾ ਵੀ, ਉਹਦੇ ਡੈਡੀ ਵੀ, ਮੈਂ ਕਿਰਾਏ ਤੇ ਰਹਿੰਦਾ, ਮੈਨੂੰ ਮਿਲ ਰਿਹਾ ਸਾਗਰ ਸਾਹਿਬ, ਉਹਨਾਂ ਦੇ ਮਦਰ ਵੀ ਮਿਲਦੇ ਰਹੇ, ਮੇਰੇ ਕੋਲ ਆਉਂਦੇ ਰਹੇ ਉੱਥੇ ਉਹ।
ਹਾਂਜੀ, ਅੱਛਾ ਜੀ, ਜੀ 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 ਜੀ,
ਤੇ ਕੀ ਹੋਇਆ ਵੀ ਯਾਨੀ ਕਿ ਨੂਰੀ ਉਹਨਾਂ ਨਾਲ ਤਕਰੀਬਨ ਸੈੱਟ ਬਣ ਗਿਆ।
ਅੱਛਾ ਜੀ,
ਕਈ ਵਾਰੀ ਵਿੱਚ ਕੋਈ ਅਣਬਣ ਮਾੜੀ ਮੋਟੀ ਜਿਵੇਂ ਤੁਹਾਨੂੰ ਪਤਾ ਕਲਾਕਾਰਾਂ ਦੀ ਹੋ ਜਾਣੀ, ਤੇ ਸੰਧੂ ਸਾਹਿਬ ਨੇ ਸਾਨੂੰ ਲਿਜਾਣਾ ਨਾਲ।
ਜੀ ਜੀ ਜੀ, ਅੱਛਾ ਜੀ, ਉਦੋਂ ਉੱਦਣ ਮਤਲਬ ਉਸ ਦਿਨ,
ਉਦੋਂ ਜੇ ਨੂਰੀ ਕਦੇ ਹਟ ਕੇ ਜੇ ਪ੍ਰੋਗਰਾਮਾਂ ਦੇ ਦੌਰ 'ਚ ਇੱਧਰ ਉੱਧਰ ਹੋ ਗਿਆ ਤਾਂ ਸਾਨੂੰ ਲਿਜਾਂਦੇ ਸੀ ਨਾਲ।
ਜੀ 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 ਜੀ,
ਇੱਕ ਵਾਰੀ ਦੀ ਗੱਲ ਆ, ਤੇ ਕਿਰਾਏ 'ਤੇ ਮੈਂ ਰਹਿੰਦਾ ਸੀ, ਤੇ ਮੈਨੂੰ ਕਹਿੰਦੇ ਬੱਬੀ ਯਾਰ ਤੁਸੀਂ ਸਾਡੇ ਨਾਲ ਚੱਲਿਆ ਕਰੋ।
ਅੱਛਾ ਜੀ
ਮੈਂ ਕਿਹਾ ਜੀ ਉਸਤਾਦ ਜੀ ਗੱਲ ਕਿਹੜੀ, ਕੋਈ ਨਾ ਥੋੜ੍ਹਾ ਤੁਹਾਨੂੰ, ਪਰ ਸੀਜ਼ਨ ਤਾਂ ਚੱਲ ਰਿਹਾ, ਜੇ ਨੂਰੀ ਜੀ ਤੁਹਾਡੇ ਨਾਲ ਆ ਗਿਆ ਤੁਸੀਂ ਸਾਨੂੰ ਛੱਡ ਦੇਣਾ, ਮੇਰਾ ਜਿਹੜਾ ਕੋਈ ਦਾਲ ਫੁਲਕਾ ਬਣਦਾ ਮੇਰਾ ਮੈਨੂੰ ਕਿਸੇ ਲੈ ਜਾਣਾ ਨਹੀਂ।
ਜੀ, ਜੀ, ਆ ਵੀ ਉਹ ਵੀ ਠੱਪ ਹੋ ਜਾਣਾ।
ਉਹ ਕਹਿੰਦੇ ਬੱਬੀ ਗੱਲ ਇਹ ਆ, ਜ਼ਿੰਦਗੀ ਦਾ ਜੱਟ ਦਾ ਤੁਹਾਨੂੰ ਪਤਾ ਨਹੀਂਗਾ।
ਜੀ
ਮੈਂ ਕਿਹਾ ਹਾਂਜੀ।
ਜੀ, ਹਾਂਜੀ, ਅੱਛਾ ਜੀ,
ਉਹ ਕਹਿੰਦੇ ਸੁਣ ਲੈ ਗੱਲ ਮੇਰੀ, ਨੂਰੀ ਵੀ ਆ ਜਾਵੇ ਭਾਵੇਂ, ਤੁਸੀਂ ਵੀ ਜਾਓਗੇ, ਨੂਰੀ ਵੀ ਜਾਊਗੀ, ਪਰ ਦਿਆਂਗੇ ਉਹਨੂੰ ਅੱਧੀ ਪੇਮੈਂਟ ਨੂਰੀ ਨੂੰ।
ਹਾਂਜੀ,
ਮੈਂ ਕਿਹਾ ਜੀ ਜਿੰਨੀ ਮਰਜ਼ੀ ਦਿਓ, ਸਾਨੂੰ ਨਹੀਂ ਇਸ ਗੱਲ ਦਾ ਪਤਾ, ਅੱਧੀ ਦਿਓ ਪੂਰੀ ਦਿਓ, ਤੇ ਤੁਹਾਨੂੰ ਪੇਮੈਂਟ ਫੁੱਲ ਮਿਲੂਗੀ।
ਠੀਕ ਆ, ਅੱਛਾ ਜੀ,
ਉਹ ਕਾਫੀ ਦੇਰ ਸਮਾਂ ਸਾਡਾ ਇੱਦਾਂ ਚੱਲਦਾ ਰਿਹਾ ਉਹਨਾਂ ਨਾਲ ਜੀ।
ਵਾਹ ਜੀ ਵਾਹ। ਅੱਛਾ, ਤੁਸੀਂ ਇਕੱਠੇ ਜਾਂਦੇ ਰਹੇ ਨੂਰੀ ਜੀ ਤੇ ਤੁਸੀਂ ਵੀ, ਠੀਕ ਠੀਕ ਆ।
ਹਾਂਜੀ ਹਾਂਜੀ, ਹਾਂ ਇਕੱਠੇ ਜਾਂਦੇ ਨਾ ਨੂਰੀ ਦੇ। ਹਾਂਜੀ ਹਾਂਜੀ ਹਾਂਜੀ।
ਤੇ ਫਿਰ
ਨੂਰੀ ਉਹਨਾਂ ਦੇ ਪਰਿਵਾਰ ਵਿੱਚ ਕਾਫੀ ਵਿਸਰੀ ਹੋਈ ਸੀ।
ਠੀਕ ਠੀਕ ਆ
ਹਾਂਜੀ, ਸਾਡਾ ਨੂਰੀ ਨਾਲ ਬੜਾ ਤੇ ਮੁਹੱਬਤ, ਸਾਰਾ ਪ੍ਰੇਮ ਪਿਆਰ ਬਣ ਗਿਆ ਸੀ।
ਜੀ।
ਉਹ ਤੋਂ ਬਾਅਦ ਜੇ ਅਸੀਂ ਕਦੇ ਇੱਧਰ ਉੱਧਰ ਕਿਸੇ ਮਾਨਕ ਨਾਲ ਜਾਂ ਛਿੰਦੇ ਨਾਲ ਚਲੇ ਜਾਣਾ, ਜੇ ਕੁਦਰਤੀ ਕਦੇ ਇਕੱਠੇ ਹੋ ਗਏ, ਸਰਦੂਲ ਸਾਹਿਬ ਨੇ ਕਹਿਣਾ, ਉਹਨੇ ਕਹਿਣਾ ਉਹ ਬੱਬੀ, ਮੈਂ ਸਰਦੂਲ ਸਾਹਿਬ ਨਹੀਂ, ਮੈਂ ਕਿਹਾ ਹਾਂਜੀ ਜਨਾਬ। ਉਹ ਯਾਰ ਤੇਰੀ ਸੁਸ਼ਮਾ ਕਿੱਥੇ ਆ? ਮੈਂ ਕਹਿਣਾ ਕੀ ਕਹਿਣਾ ਜੀ? ਉਹ ਨੂਰੀ ਯਾਰ ਮਿਲਣਾ, ਜੱਫੀ ਪਾ ਕੇ ਮਿਲਾ ਦੇ ਇੱਕ ਵਾਰੀ। ਮੈਂ ਕਹਿਣਾ ਗੱਲ ਕਿਹੜੀ ਜੀ ਇਹ?
ਵਾਹ ਵਾਹ ਵਾਹ।
ਇੰਨਾ ਉਦੋਂ ਮੋਹ ਮੁਹੱਬਤ ਹੁੰਦੀ ਸੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਉਹਨਾਂ ਦੀ ਮੈਰਿਜ ਤੋਂ ਬਾਅਦ ਹੀ ਸਾਡੇ ਤਾਲਮੇਲ ਹੋਏ, ਪਹਿਲਾਂ ਅਸੀਂ ਤਕਰੀਬਨ ਮਿਲਦੇ ਗਿਲਦੇ ਰਹੇ ਹਾਂ ਅਸੀਂ।
ਅੱਜ ਕੱਲ੍ਹ ਅੱਛਾ ਜੀ। ਇਹ ਮਤਲਬ ਅੱਜ ਕੱਲ੍ਹ ਇੰਨਾ ਪਿਆਰ ਮੋਹ ਮੁਹੱਬਤ ਤੇ ਹੈ ਨਹੀਂ, ਹਨਾ?
ਹਾਂਜੀ,
ਅੱਜ ਕੱਲ੍ਹ ਜਿੱਥੇ ਵੀ ਦੋ ਕਲਾਕਾਰ ਦੇ ਟੱਕਰ ਜਾਣ ਬਾਈ ਚਾਂਸ, ਦੂਜਾ ਦੂਜੇ ਤੋਂ ਮੂੰਹ ਵੱਟ ਜਾਂਦਾ, ਨਿਕਲ ਜਾਂਦਾ ਐ ਨੂੰ ਉਹਨੂੰ ਕਰਕੇ ਆਲਾ ਟਾਲਾ ਕਰਕੇ।
ਬਿਲਕੁਲ ਜੀ, ਬਿਲਕੁਲ। ਅੱਜ ਬੈਠੇ ਆ ਨੂਰੀ ਜੀ, ਭਾਵੇਂ ਪੁੱਛ ਲਓ ਜਦੋਂ ਮਰਜ਼ੀ, ਬਹੁਤ ਚਿਰ ਸਮਾਂ ਇਕੱਠਿਆਂ ਅਸੀਂ ਪ੍ਰੋਗਰਾਮਾਂ ਤੇ ਗਏ ਆ ਔਰ ਵਧੀਆ ਵਿਸਰਦੇ ਰਹੇ ਅਸੀਂ, ਐਸੀ ਗੱਲ ਨਹੀਂ।
ਜੀ ਜੀ ਜੀ
ਉਹ ਵੀ ਲੜਕੀ ਠੀਕ ਸੀ, ਉਹਨੇ ਦੇਖਣਾ ਵੀ ਬੱਬੀ ਸ਼ਰਮਾ ਵੀ ਵਧੀਆ ਆਰਟਿਸਟ ਆ, ਕਾਫੀ ਸਾਡਾ ਪ੍ਰੇਮ ਪਿਆਰ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਉਹ ਮਾਣਕ ਸਾਹਿਬ ਦੀ ਵੀ ਯਾਦ ਸਾਂਝੀ ਕਰੋ ਖੈਰ ਤੁਹਾਡੇ ਨਾਲ ਕੋਈ ਯਾਦ ਹੋਵੇ।
ਮਾਨ ਸਾਹਿਬ ਦੀਆਂ ਵੀ ਗੱਲਾਂ ਅਜੀਬ ਹੀ ਆ ਜੀ।
ਹਾਂਜੀ।
ਕੈਨੇਡਾ ਲੈ ਗਿਆ ਸਾਨੂੰ, ਲੈ ਗਏ ਤਾਂ ਭਾਈ ਉੱਥੇ ਰੌਲਾ ਗਤੌਲਾ ਜਿਹਾ ਵੀ ਹੋ ਗਿਆ, ਪਤਾ ਨਹੀਂ ਕਿਸੇ ਤੋਂ ਪਹਿਲਾਂ ਐਡਵਾਂਸ ਲਿਆ ਹੋਣਾ ਜਾਂ ਪਤਾ ਨਹੀਂ ਕੀ ਚੱਕਰ ਸੀਗਾ, ਤੇ ਸਾਨੂੰ ਉੱਥੇ ਰੌਲਾ ਜਿਹਾ ਪੈ ਗਿਆ, ਚੱਜ ਨਾਲ ਪ੍ਰੋਗਰਾਮ ਲੱਗੇ, ਅਸੀਂ ਉੱਥੋਂ ਵਾਪਸ ਆ ਗਏ।
ਅੱਛਾ ਜੀ। ਜੀ। ਹਾਂਜੀ। ਅੱਛਾ।
ਹਾਂਜੀ, ਤੇ ਉੱਥੋਂ ਵਾਪਸ ਆਉਣ ਤੋਂ ਬਾਅਦ ਇੱਥੇ ਵੀ ਫਿਰ ਨਾਲ ਜਾਂਦੇ ਰਹੇ ਹਾਂ, ਫਿਰ ਇੰਗਲੈਂਡ ਵੀ ਉਹਨਾਂ ਨਾਲ ਰਹੇ ਕਾਫੀ ਦੇਰ, ਸਾਨੂੰ ਇੰਗਲੈਂਡ ਵੀ ਲੈ ਕੇ ਗਏ ਸੀ, ਤੇ ਕਾਫੀ ਐਸੀ ਗੱਲ ਨਹੀਂ, ਉਹਨਾਂ ਦੀ ਗੱਲਾਂ ਬਾਤਾਂ ਵੀ ਬਸ ਅਜੀਬ ਹੀ ਹੁੰਦੀਆਂ ਸੀ ਜੀ।
ਜੀ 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 ਜੀ। ਕੋਈ ਖਾਸ ਯਾਦ ਕੋਈ ਤੁਹਾਡੇ ਚੇਤੇ 'ਚ ਵਸੀ ਹੋਵੇ, ਕੋਈ ਕਈ ਵਾਰੀ ਕੋਈ ਐਸੀ ਗੱਲ ਕਰ ਜਾਂਦੇ ਸੀ ਹਾਸੇ ਮਜ਼ਾਕ 'ਚੋਂ?
ਉਹਨਾਂ ਦੇ ਹਾਸੇ ਮਜ਼ਾਕ ਦੀਆਂ ਗੱਲਾਂ ਇਹ ਹੁੰਦੀਆਂ, ਮੈਂ ਇੱਥੇ ਆ ਕੇ ਜਦੋਂ ਅਸੀਂ ਗੱਡੀ 'ਚ ਪ੍ਰੋਗਰਾਮ ਤੇ ਜਾਣਾ, ਕੇਬਲ ਚਲਾ ਨਹੀਂ ਨਾਲ ਹੁੰਦੇ ਸੀ, ਇਹਨਾਂ ਨੂੰ ਐਵੇਂ ਉਹਨੇ ਕਹੀ ਜਾਣਾ ਮਾਣਕ ਸਾਹਿਬ ਨੇ, ਉਹ ਯਾਰ ਉੱਥੇ ਗੱਡੀ ਉੱਡਦੀ ਆ, ਟੋਆ ਆਵੇ ਉੱਠ ਕੇ ਚਲੀ ਜਾਂਦੀ ਆ।
ਹਾਂਜੀ। ਹੂੰ।
ਉਹ ਮੈਂ ਜਦੋਂ ਦੇਖਣਾ, ਗੁਰੂਦੇਵ ਕਿੱਥੇ ਦੀਆਂ ਗੱਲਾਂ ਕਰਦੇ ਤੁਸੀਂ, ਉਹ ਕਹਿੰਦਾ ਚੁੱਪ ਕਰੋ ਤੂੰ, ਕਹਿੰਦਾ ਇਹਨਾਂ ਨੂੰ ਉਲਝਾਈ ਰੱਖਣਾ ਸਾਰੇ ਬੰਦਿਆਂ ਨੂੰ।
ਅੱਛਾ। ਠੀਕ ਆ।
ਉਹਦੀਆਂ ਵੀ ਗੱਲਾਂ ਬਹੁਤ ਅਜੀਬ ਹੁੰਦੀਆਂ ਸੀ ਇਹਨਾਂ ਦੀਆਂ ਜੀ, ਮਾਣਕ ਸਾਹਿਬ ਦੀਆਂ ਵੀ।
ਅੱਛਾ ਜੀ।
ਹਾਂਜੀ
ਤੇ ਉਹ ਇੱਕ ਗੱਲ ਤੁਸੀਂ ਸੁਣਾਈ ਵੀ ਜਦੋਂ ਇੱਕ ਰਿਕਾਰਡਿੰਗ ਇੱਕ ਵਾਰੀ ਮੈਨੂੰ ਤੁਸੀਂ ਫੋਨ ਤੇ ਆਪਣੀ ਗੱਲ ਹੋਈ ਸੀ ਤੇ ਦੱਸੀ ਵੀ ਜੱਟ ਯੋਧੇ ਫਿਲਮ ਦੀ ਰਿਕਾਰਡਿੰਗ ਹੁੰਦੀ ਸੀ ਚੰਡੀਗੜ੍ਹ, ਉਹ ਵੀ ਯਾਦ ਕੋਈ ਸਾਂਝੀ?
ਹਾਂਜੀ ਹਾਂਜੀ ਹਾਂਜੀ।
ਸ਼ਿੰਦਾ ਜੀ ਵੀ ਉਦੋਂ ਉੱਥੇ ਸੀਗੇ।
ਜੱਟ, ਹਾਂਜੀ, ਸਾਨੂੰ ਵੀ ਮਾਣਕ ਸਾਹਿਬ ਲੈ ਗਏ, ਜੱਟ ਯੋਧੇ ਦੀ ਰਿਕਾਰਡਿੰਗ ਸੀ ਮੈਨੂੰ ਮੈਂ ਦਿਆਂ, ਸੰਧੂ ਸਾਹਿਬ ਆਏ ਨੇ ਬਿੰਦ ਰਖੀ ਨੂੰ ਲੈ ਕੇ, ਮਾਣਕ ਸਾਹਿਬ ਦਾ ਗੀਤ ਹੋ ਗਿਆ ਰਿਕਾਰਡ, ਉਸ ਤੋਂ ਬਾਅਦ ਸ਼ਾਇਦ ਇਹਨੇ ਬਿੰਦ ਰਖੀ ਮੇਰੇ ਨਾਲ ਗਾਉਣਾ ਸੀ।
ਜੀ। ਸ਼ਮਸ਼ੇਰ ਸੰਧੂ ਸਾਹਿਬ ਜੀ। ਹਾਂਜੀ, ਦੋਨਾਂ ਦਾ ਗੀਤ ਸੀ ਉਹ
ਹਾਂਜੀ, ਤੇ ਉਹ ਕਹਿੰਦੇ ਇੱਦਾਂ ਕਰ, ਆਇਆ ਜੀ ਬਿੰਦ ਰਖੀ ਆ ਗਿਆ, ਤੇ ਮਾਣਕ ਸਾਹਿਬ ਕੀ ਕਹਿ ਰਹੇ ਬਿੰਦ ਰਖੀ ਨੂੰ, ਤੇ ਅਸੀਂ ਉੱਥੇ ਕਾਫੀ ਜਣੇ ਸੰਧੂ ਸਾਹਿਬ ਵੀ ਬੈਠੇ ਸੀਗੇ, ਪੁੱਛ ਲਿਓ ਭਾਵੇਂ ਅੱਜ ਹੈਗੇ ਆ।
ਜੀ।
ਉਹ ਕਹਿੰਦੇ ਗੱਲ ਸੁਣ, ਮੈਂ ਜੀ ਗਾਉਣਾ ਆ। ਉਹ ਕਹਿੰਦਾ ਇਹਨੂੰ ਕੈਸਲ ਨੂੰ ਕਰ ਲੈ ਜਾ, ਰਿਹਰਸਲ ਕਰੀ ਜਾ ਕੇ, ਕਹਿੰਦਾ 10 ਦਿਨ ਪਹਿਲਾਂ ਲਾਈ, ਕਹਿੰਦਾ ਇੱਥੇ, ਕਹਿੰਦਾ ਆਹ, ਕਹਿੰਦਾ ਫੇਰ ਮੇਰੇ ਨਾਲ ਰਲੇਗਾ ਆ ਕੇ ਮਾੜਾ ਮੋਟਾ, ਕਹਿੰਦਾ ਜਿਹੜੀ ਉਹਦੇ ਪਾਸ ਇਦਾਂ ਦੀ ਖਾਣੀ ਹੁੰਦੀ ਮਾਣਕ ਸਾਹਿਬ ਦੀ ਜੀ।
ਇੱਧਰ ਰੱਖਿਆ ਜੀ ਨੂੰ ਕਹਿੰਦੇ। ਅੱਛਾ। ਤੇ ਉਹ ਤੁਸੀਂ ਦੱਸਿਆ ਵੀ Surindershinda ਜੀ ਵੀ ਗੀਤ ਆਪਣਾ ਰਿਕਾਰਡ ਕਰਕੇ ਉਤਰੇ ਥੱਲੇ ਦੇ, ਤੁਸੀਂ ਵੀ ਬੈਠੇ, ਮਾਣਕ ਸਾਹਿਬ ਬੈਠੇ ਸੀ ਤੇ ਉਹ Surindershinda ਜੀ।
ਦੇਖੋ ਜੀ, ਬਣਦੀ ਕਰਦੀ ਵੀ ਇਹਨਾਂ ਦੀ ਬਹੁਤ ਜ਼ਿਆਦਾ ਸੀ, ਕਿਉਂਕਿ ਬ੍ਰਦਰ ਬਣੇ ਸੀ ਇਹਨਾਂ ਨੇ ਮਾਣਕ ਸਾਹਿਬ ਉਹਨਾਂ ਦੇ ਘਰ, ਤੇ ਇਹਨਾਂ ਦੀ ਆਪਸ ਵਿੱਚ ਕੁੰਡੀ ਬੜੀ ਫਸਦੀ ਸੀ, ਇਹੀ ਮੈਂ ਦੇਖਦਾ ਰਿਹਾ।
ਹਾਂਜੀ। ਬਿਲਕੁਲ। ਜੀ ਜੀ ਜੀ। ਹਾਂਜੀ।
ਇੱਕ ਵਾਰੀ ਕੈਨੇਡਾ ਅਸੀਂ ਚਲੇ ਗਏ, ਮਾਣਕ ਸਾਹਿਬ ਸਾਨੂੰ ਲੈ ਗਏ।
ਹਾਂਜੀ। ਨਹੀਂ, ਉਹ ਸ਼ਿੰਦਾ ਜੀ ਵਾਲੀ ਗੱਲ ਦੱਸੋ ਜਦੋਂ ਆ ਕੇ ਰਿਕਾਰਡ ਕਰਕੇ ਥੱਲੇ।
ਸ਼ਿੰਦਾ ਜੀ ਗੱਲ ਦੱਸਣ ਲੱਗਿਆ, ਸ਼ਿੰਦਾ ਜੀ ਉੱਤੇ ਠਹਿਰੇ ਹੋਏ ਸੀ, ਖਰਿਆ ਮਨਿੰਦਰ ਗਿੱਲ ਸੀਗਾ, ਪਤਾ ਨਹੀਂ ਪ੍ਰਮੋਟਰ ਪਤਾ ਨਹੀਂ ਕਿਹੜਾ, ਸਾਨੂੰ ਕੋਈ ਹੋਰ ਪ੍ਰਮੋਟਰ ਲੱਗਿਆ ਸੀ ਔਜਲਾ।
ਹਾਂਜੀ। ਹਾਂਜੀ, ਮਨਿੰਦਰ ਗਿੱਲ ਹੈਗੇ ਆ ਕੈਨੇਡਾ ਜੀ। ਜੀ।
ਉਹ ਜਦੋਂ ਸਾਨੂੰ ਪਤਾ ਲੱਗਿਆ ਮਾਣਕ ਨੂੰ ਵੀ ਕਹਿੰਦਾ ਸ਼ਿੰਦਾ ਵੀ ਇੱਥੇ ਆ, ਜਿਹਨੂੰ ਪ੍ਰਮੋਟਰ ਮਿਲ ਗਿਆ, ਉੱਥੋਂ ਰਾਤ ਨੂੰ ਉਸੇ ਵੇਲੇ ਬੋਰੀ ਬਿਸਤਰਾ ਚੱਕਿਆ, ਕਹਿੰਦੇ ਸਾਨੂੰ ਕਿਤੇ ਘਰ ਛੱਡ ਗਿਆ।
ਹੂੰ। ਜੀ।
ਮੈਂ ਕਿਹਾ ਗੁਰੂਦੇਵ ਹੋਟਲ 'ਚ ਬੈਠੇ ਆ, ਕਾਹਨੂੰ ਐਵੇਂ ਮੈਂ ਕਿਹਾ ਵਿਚਾਰਿਆਂ ਨੂੰ ਤੰਗ ਕਰਨਾ, ਕਹਿੰਦਾ ਚੁੱਪ ਰਹਿ ਤੂੰ।
ਅੱਛਾ। ਹੂੰ।
ਅਸੀਂ ਸਾਨੂੰ ਰਹਿਣ ਨਹੀਂ ਦਿੱਤਾ ਉੱਥੇ, ਅਸੀਂ ਉਹਦੇ ਕਿਤੇ ਘਰ ਜਾ ਕੇ ਟਾਈਮ ਪਾਸ ਕੀਤਾ ਜੀ।
ਠੀਕ ਆ।
ਹਾਂਜੀ, ਉਹਨੇ ਆ ਜੀ
ਨਹੀਂ, ਉਹ ਜਦੋਂ ਸ਼ਿੰਦਾ ਜੀ ਨੇ ਗਾਣਾ ਰਿਕਾਰਡ ਕੀਤਾ ਆਪਣਾ ਤੇ ਥੱਲੇ ਆ ਕੇ ਸਟੂਡੀਓ 'ਚ ਕਹਿਣ ਲੱਗੇ ਚੰਡੀਗੜ੍ਹ ਵੀ ਉਹ।
ਇਹ ਵੀ ਚੰਡੀਗੜ੍ਹ ਦੀ ਗੱਲ ਹੈ ਜੀ। ਸ਼ਿੰਦਾ ਸਾਹਿਬ ਰਿਕਾਰਡਿੰਗ ਕਰਕੇ ਆਇਆ, ਕਹਿੰਦਾ ਤੂੰ ਛੱਡ ਤੂੰ ਰਿਕਾਰਡਿੰਗਾਂ ਰਿਕੂਡਿੰਗਾਂ ਸੁਣ ਲਿਆ ਕਰ, ਕਹਿੰਦਾ ਗਾਉਣਾ ਗੁਣਾ ਬੜਾ ਔਖਾ, ਜਿੱਦਾਂ ਕਹਿੰਦਾ ਹਾਂ ਉਹ ਇੱਦਾਂ ਦੀਆਂ ਗੱਲਾਂ ਕਰ ਦਿੰਦੇ।
ਅੱਛਾ, ਮਾਣਕ ਸਾਹਿਬ ਨੂੰ ਕਹਿੰਦੇ।
ਪਰ ਸ਼ਿੰਦਾ ਜੀ ਦਾ ਆਪਣੀ ਕੁਆਲਿਟੀ ਵੱਖਰੀ ਸੀ ਉਹਦੀ, ਪਰ ਮਾਣਕ ਦੀ ਜਿਹੜੀ ਉਹਦੀ ਗੱਲਬਾਤ ਉਹਦੀ ਅਜੀਬ ਹੀ ਹੁੰਦੀ ਸੀ ਬਸ, ਆਹ ਚੱਕਰ ਸੀ ਇਹਨਾਂ ਦਾ ਜੀ।
ਠੀਕ ਠੀਕ ਹੈ। ਬਿਲਕੁਲ ਬਿਲਕੁਲ। ਉਹ ਅਜੀਬ ਹੀ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ।
ਹਾਂ, ਚਲੋ ਬਹੁਤ ਮਿਹਰਬਾਨੀ ਭਾਜੀ, ਤੁਸੀਂ ਸਾਡੇ ਨਾਲ ਯਾਦਾਂ ਸਾਂਝੀਆਂ ਕੀਤੀਆਂ। ਅੱਜ ਕੱਲ੍ਹ ਫਿਰ ਕਿੱਦਾਂ
ਅੱਜ ਕੱਲ੍ਹ ਤੇ ਬਹੁਤ ਮਾੜੇ ਹਾਲਾਤਾਂ 'ਚ ਗੁਜ਼ਰ ਰਹੇ ਹਾਂ। ਪਹਿਲਾਂ ਵੀ ਸੁਸ਼ਮਾ ਨਾਲ ਵੀ, ਹਾਂਜੀ, ਸੁਸ਼ਮਾ ਦੇ ਉਹ ਹੋ ਗਿਆ ਜੀ, ਆਪਣੇ ਬੜੀ ਭਿਆਨਕ ਬਿਮਾਰੀ ਦੀ ਸ਼ਿਕਾਰ ਹੋ ਗਈ ਹੈ।
ਭੈਣ ਜੀ ਮੈਂ ਸੁਣਿਆ ਥੋੜ੍ਹਾ ਢਿੱਲੇ ਜੀ।
ਠੀਕ ਹੈ ਜੀ, ਜਿਹਦਾ ਕਾਫੀ ਬਹੁਤ ਬੇਲੋੜਾ ਖਰਚਾ ਇਹਦਾ।
ਜੀ।
ਬਣੇ ਤਾਂ ਹੈਗੇ ਕਾਰਡ ਕੂਡ, ਪਰ ਉਹ ਕਾਰਡਾਂ ਦੇ ਕੱਖ ਨਹੀਂ ਮਿਲਦਾ।
ਜੀ।
ਉਹਨਾਂ ਦੇ ਉੱਤੇ ਸਿਰਫ ਓਨਲੀ ਕੀਮੋ ਕੂਮੋ ਦੀਆਂ ਦਵਾਈਆਂ ਮਿਲਦੀਆਂ, ਬਾਕੀ ਮੈਡੀਸਨ ਏ ਟੂ ਜ਼ੈਡ ਸਾਰੀ ਬਾਹਰੋਂ ਲੈਣੀ ਪੈਂਦੀ ਹੈ।
ਠੀਕ ਠੀਕ ਹੈ, ਠੀਕ।
ਤੇ ਕਾਫੀ ਮੈਂ ਰੁਪਈਏ ਰੁਪਈਏ ਲਾ ਚੁੱਕਿਆ, ਆਉਣ ਵਾਲੇ ਸਮੇਂ ਲਈ ਵੀ ਲਾ ਰਿਹਾ। ਜਿੰਨਾ ਚਿਰ ਅਸੀਂ ਚਾਹੁੰਦੇ ਹਾਂ ਵੀ ਚਲੋ ਜਿੰਨਾ ਚਿਰ ਇਹ ਗੁਰੂ ਮਹਾਰਾਜ ਨੂੰ ਉਹਨੂੰ ਆਰਜ਼ੂ ਦਿੱਤੀ ਆ, ਤੇ ਅਸੀਂ ਕਹਿੰਦੇ ਵੀ ਚਲੋ ਮਾੜਾ ਮੋਟਾ ਇੱਧਰ ਉੱਧਰ ਸਾਡੀ ਹੈਲਪ ਹੋਵੇ ਤਾਂ ਇਹਦਾ ਗੁਜ਼ਾਰਾ ਕਰਦੇ ਰਹੀਏ, ਚੱਲਦਾ ਸਮਾਂ ਚੱਲਦਾ ਰਹੇ ਮਾੜਾ ਮੋਟਾ।
ਸੋ ਦੋਸਤੋ, ਇਹ ਗੱਲ ਕਰ ਰਹੇ ਆ ਸੁਰਿੰਦਰਪਾਲ ਬੱਬੀ ਜੀ ਤੇ ਸੁਸ਼ਮਾ ਜੀ ਬਾਰੇ।
ਬਾਕੀ ਗੁਰੂ ਮਹਾਰਾਜ ਦੇ ਉਹ ਸਭ।
ਉਹ ਥੋੜ੍ਹੇ ਜਿਹੇ ਅੱਜ ਕੱਲ੍ਹ ਉਹਨਾਂ ਨੂੰ ਇੱਕ ਭਿਆਨਕ ਬਿਮਾਰੀ ਨੇ ਘੇਰਿਆ ਹੋਇਆ। ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਠੀਕ ਨੇ ਫਿਲਹਾਲ, ਤੇ ਇਲਾਜ ਚੱਲ ਰਿਹਾ ਜੀ PGI ਤੋਂ, ਹੈ ਨਾ ਜੀ?
ਹਾਂਜੀ, PGI Chandigarh ਜੀ।
ਤੇ ਕਾਫੀ ਖਰਚਾ ਮਹਿੰਗਾ ਆ ਤੇ ਜ਼ਰੂਰਤ ਆ। ਸਾਡੀ ਪੰਜਾਬ ਸੋਸ਼ਲ ਵੈਲਫੇਅਰ ਸੁਸਾਇਟੀ, ਭਾਈ ਮਨਜੀਤ ਸਿੰਘ ਹੋਰੀ ਸਾਡੇ ਸਰਪ੍ਰਸਤ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਅੱਜ ਇਹਨਾਂ ਦੇ ਦੁਆਰੇ ਪਹੁੰਚੇ ਹਾਂ। ਤੇ ਤੁਸੀਂ ਵੀ ਪੰਜਾਬੀ ਵੈਸੇ ਜਿੰਦਾ ਦਿਲ ਨੇ, ਜਦੋਂ ਉਹਨਾਂ ਨੂੰ ਕਿਸੇ ਗੱਲ
<laughs> ਦੇਖੋ ਜੀ, ਆਰਟਿਸਟ ਨਾਲ ਮੇਰਾ ਬੜਾ ਪ੍ਰੇਮ ਪਿਆਰ ਹੈ, ਤੁਹਾਨੂੰ ਪਹਿਲਾਂ ਦੱਸਦਾ ਵੀ ਰਿਹਾ, ਪਰ ਅਜੇ ਕਿਸੇ ਨੂੰ ਪੁੱਛਿਆ ਨਹੀਂ ਕਿਸੇ ਨੇ ਵੀ, ਕਿਸੇ ਨੇ ਵੀ।
ਜੀ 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 ਜੀ।
ਤੁਹਾਨੂੰ ਸਹੀ ਦੱਸਾਂ ਗੱਲ, ਮੇਰੇ ਖੇਤਰ ਦੇ ਵਿੱਚ ਜਦੋਂ ਅਸੀਂ ਗਾਉਂਦੇ ਸੀ, ਰਵਿੰਦਰ ਗਰੇਵਾਲ, ਮਨਜੀਤ ਰੂਪੋ ਵਾਲੀਆ, ਠੀਕ ਹੈ, ਨਿੱਕੂ, ਸਾਰੇ ਮੈਨੂੰ ਜਾਣਦੇ, ਅੱਜ ਵੀ ਭਾਵੇਂ ਪੁੱਛ ਕੇ ਦੇਖ ਲਓ।
ਚਲੋ ਜੀ, ਇਹ ਤਾਂ ਖੇਤਰ ਫਿਰ ਐਸਾ ਜੀ ਆਪੋ ਆਪਣਾ, ਹੈ ਨਾ ਜੀ। ਹਾਂਜੀ। ਜੀ ਜੀ ਜੀ। ਹਾਂਜੀ।
ਖੈਰ ਮੈਂ ਦਲਜੀਤ ਦੋਸਾਂਝ ਨੂੰ ਵਿਚਾਰੇ ਨੂੰ ਨਹੀਂ ਕਦੀ ਮਿਲਿਆ, ਮੇਰੇ ਨਾਨਕਿਆਂ ਤੋਂ ਉਹ ਦੋਸਾਂਝ ਕਲਾਂ ਮੇਰੇ ਨਾਨਕੇ ਆ, ਉੱਥੋਂ ਤੋਂ ਮੈਂ ਦਰਸ਼ਨ ਸਿੰਘ ਸ਼ੌਂਕੀ ਦਾ ਭਾਣਜਾ ਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਪਰ ਨਹੀਂ ਇਹਨਾਂ ਕਿਸੇ ਬੰਦੇ ਨੂੰ ਮੈਂ ਸਾਰਿਆਂ ਦੀ ਜਾਣ ਪਛਾਣ ਆ ਔਰ ਇਕੱਠਿਆਂ ਪ੍ਰੋਗਰਾਮ ਕਰ ਚੁੱਕੇ ਆ, ਪਰ ਨਹੀਂ ਕੋਈ ਕਿਸੇ ਪਾਸੋਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਠੀਕ ਹੈ ਜੀ।
ਬਾਕੀ ਮੇਰਾ ਜਿਹੜਾ ਕੰਮ ਆ, ਮੈਂ ਸਕੂਟਰ ਮੋਟਰਸਾਈਕਲ ਲੋਕਾਂ ਦੇ ਧੋਣਾ ਆ, ਆਪਦਾ ਗਾਉਣ ਪਾਣੀ ਛੱਡ ਕੇ ਮੈਂ ਇਹ ਛੋਟਾ ਜਿਹਾ ਖੋਲ੍ਹਿਆ ਹੋਇਆ, ਉਹਦੇ ਨਾਲ ਜਿਹੜਾ ਕੋਈ 300-400 500 ਬਣ ਗਿਆ ਬਣ ਗਿਆ, ਨਹੀਂ ਤਾਂ ਕਈ ਵਾਰੀ ਨਹੀਂ ਬਣ ਵੀ ਜਾਂਦੇ, ਕਈ ਵਾਰੀ ਨਹੀਂ ਬਣਦੇ, ਉਹ 'ਤੇ ਆਪਦਾ ਟਾਈਮ ਪਾਸ ਕਰ ਰਿਹਾ।
ਜੀ ਜੀ ਜੀ। ਠੀਕ ਠੀਕ ਹੈ ਜੀ।
ਹਾਂਜੀ,
ਚਲੋ ਪਰਮਾਤਮਾ ਮਿਹਰ ਕਰੂਗਾ ਜੀ। ਸਾਡੇ ਵੇਖਣ ਸੁਣਨ ਵਾਲੇ, ਸਾਡੇ ਚੈਨਲ ਨਾਲ ਜੁੜੇ ਹੋਏ ਜਿਹੜੇ ਲੋਕ ਆ, ਪੰਜਾਬੀ ਜਿੰਦਾ ਦਿਲ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਆ, ਉਹ ਉਹਨਾਂ ਨੂੰ ਸ਼ਾਇਦ ਸਾਡੀ ਗੱਲਬਾਤ ਉਹਨਾਂ ਤੱਕ ਪਹੁੰਚੇ ਤੇ ਉਹ ਕੁਝ ਨਾ ਕੁਝ ਪਰਮਾਤਮਾ ਦੇ ਭਾਣੇ ਅਨੁਸਾਰ ਤੁਹਾਡੀ ਹੈਲਪ ਕਰਨ ਦਾ ਯਤਨ ਕਰਨਗੇ। ਸੋ ਆਸ ਕਰਦੇ ਹਾਂ। ਸੋ ਦਰਸ਼ਕੋ, ਇੰਨੀਆਂ ਗੱਲਾਂ ਬਾਤਾਂ ਪ੍ਰਵਾਨ ਕਰਿਓ। ਜਦ ਤੱਕ ਅਗਲੀ ਮੁਲਾਕਾਤ ਕਿਸੇ ਹੋਰ ਸ਼ਖਸੀਅਤ ਨਾਲ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ, ਤਦ ਤੱਕ ਸਾਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।